ਸ਼ਾਮਾਂ ਦੀ ਚਾਹ ਬਣ ਡਈ ਆ, 7:30 ਹੋ ਗਏ, ਸ਼ਾਮਾਂ ਵੀ ਨਹੀਂ, ਰਾਤ ਹੀ ਪੈ ਗਈ ਆ। ਤੇ ਸਾਡਾ ਰੋਟੀ ਪਾਣੀ ਬਹੁਤ ਹੀ ਜ਼ਿਆਦਾ ਲੇਟ ਹੁੰਦਾ ਵਾ। ਤੇ ਐਮ ਆਣ ਕੇ ਸੌਂ ਗਿਆ ਸੀ, ਉਹਨੇ ਰੋਟੀ ਨਹੀਂ ਖਾਧੀ ਕਿਉਂਕਿ ਕੜ੍ਹੀ ਬਣੀ ਸੀ, ਕੜ੍ਹੀ ਉਹਨੂੰ ਪਸੰਦ ਨਹੀਂ। ਤੇ ਹੁਣ ਉਹਨੇ ਖਾਣੀ ਆਲੂ ਵਾਲੀ ਰੋਟੀ। ਤੇ ਬਾਹਰ ਪੜ੍ਹ ਰਹੇ ਆ ਬੱਚੇ, ਪੇਪਰ ਦੀ ਤਿਆਰੀ ਕਰਨ ਡਏ ਆ। ਤੇ ਅੱਜ ਸਾਰਾ ਦਿਨ ਲਾਈਟ ਨਹੀਂ ਆਈ ਤੇ ਸਾਡੀ ਹਲਦੀ ਵੀ ਨਹੀਂ ਬੀਜੀ ਗਈ। ਤੇ ਇੱਕ ਗਰਮੀ ਬਹੁਤ ਜ਼ਿਆਦਾ ਸੀ ਤੇ ਮੇਰਾ ਬੀਪੀ ਵੀ ਬੜਾ ਡਾਊਨ ਹੋ ਗਿਆ। ਤੇ ਫਿਰ ਮੈਡੀਸਨ ਲੈ ਕੇ ਆਏ ਆ ਹੁਣ ਅਜੇ। ਤੇ ਹੁਣ ਐਮੂ ਨੂੰ ਪਹਿਲਾਂ ਰੋਟੀ ਬਣਾ ਕੇ ਦਿੰਦੀ ਆ ਆਲੂ ਵਾਲੀ, ਤੇ ਉਦੋਂ ਬਾਅਦ ਮੇਰੇ ਕੱਪੜੇ ਅਜੇ ਬੱਚਿਆਂ ਦੇ ਧੋਣ ਵਾਲੇ ਪਏ ਆ। ਤੇ ਫਿਰ ਰਾਤ ਦੀ ਰੋਟੀ ਇਹਦੇ ਬਾਅਦ ਬਣਨੀ ਆ। ਚਲੋ ਇੰਨਾ ਸ਼ੁਕਰ ਆ ਵੀ ਮੇਰੀ ਕੜ੍ਹੀ ਬਣੀ ਆ, ਤੇ ਚਲੋ ਉਹਦੇ ਨਾਲ ਹੀ ਮੈਂ ਫੁਲਕੇ ਬਣਾ ਦੇਣੇ ਆ। ਸਾਰਾ ਦਿਨ ਹੀ ਨਿੱਕੇ ਨਿੱਕੇ ਕੰਮ ਕਰਦੇ ਰਹੋ, ਫਿਰ ਵੀ ਕੰਮ ਖਤਮ ਨਹੀਂ ਹੁੰਦੇ। ਚਲੋ ਕੋਈ ਗੱਲ ਨਹੀਂ, ਤੰਦਰੁਸਤੀ ਚਾਹੀਦੀ ਆ, ਕੰਮ ਤੇ ਫਿਰ ਹੁੰਦੇ ਹੀ ਰਹਿੰਦੇ ਆ। ਬਾਕੀ ਪਰਿਵਾਰ ਨਵਾਂ ਨਵਾਂ ਚਾਹੀਦਾ ਬੰਦੇ ਦਾ। ਲਓ, ਐਮੂ ਲਈ ਹੋ ਗਿਆ ਜੇ ਫੁਲਕਾ ਤਿਆਰ ਆਲੂ ਵਾਲਾ। ਤੇ ਹੁਣ ਉਹਨੇ ਖਾ ਲਈ ਜਦੋਂ ਰੋਟੀ, ਉਹਨੇ ਫੇਰ ਆਖਣਾ ਵੀ ਮੈਂ ਤੇ ਖਾਧੀ ਆ ਜੀ, ਹੁਣ ਮੈਂ ਨਹੀਂ ਖਾਣੀ। ਚਲੋ ਕੋਈ ਨਹੀਂ, ਦੁੱਧ ਦੱਧ ਪਿਆ ਦਾਂਗੇ ਥੋੜ੍ਹਾ ਗਰਮ ਕਰਕੇ। ਬੱਚਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਫਿਰ, ਕਦੀ ਆਹ ਚੀਜ਼ ਨਹੀਂ ਖਾਣੀ ਤੇ ਕਦੀ ਉਹ ਨਹੀਂ ਖਾਣੀ। ਪਾਪਾ ਗੁੱਸੇ ਹੋਣ ਡੇ, ਕਹਿੰਦੇ ਅੱਧੀ ਰਾਤ ਆਲੂ ਵਾਲੀ ਰੋਟੀ। ਮੈਂ ਕਿਹਾ ਇਹਨੇ ਹੁਣ ਆਲੂ ਵਾਲੀ ਖਾਣੀ ਜੇ ਤੇ ਇਹਨੂੰ ਖਵਾ ਲੈਣ ਦਿਓ, ਬਾਅਦ ਚ ਨਾ ਖਾਊਗਾ ਫਿਰ ਆਪਾਂ ਕੋਈ ਦੁੱਧ ਦੱਧ ਪਿਆ ਦਾਂਗੇ ਨਿਆਣੇ ਨੂੰ। ਐਮੂ ਨਹੀਂ ਨਾ ਸਾਡਾ, ਐਮੂ ਹੀ ਆ। ਐਮ ਆ ਜਾ, ਆ ਜਾ ਪੁੱਤ, ਖਾ ਲਾ ਫਿਰ, ਪੜ੍ਹ ਆਪਣਾ, ਤਿਆਰੀ ਕਰ। ਆਹ ਮੈਂ ਨਾ ਬੁਰਕੀਆਂ ਕਰਕੇ ਰੱਖਤੀਆਂ ਉੱਤੇ ਮੱਖਣੀ ਦੇ ਨਾਲ ਲਾ ਕੇ। ਉਹ ਪਹਿਲੀ ਰੋਟੀ ਆਪਣੀ ਤੇਰੀ। ਹੱਥ ਧੋਤੇ ਆ? ਹੱਥ ਧੋ ਚੱਲ ਤੇ ਅੰਦਰ ਰੱਖ ਕੇ ਦੇਵਾਂ ਤੇ ਖਾ ਮੇਰਾ ਪੁੱਤ, ਜਲਦੀ ਕਰ।
ਠੀਕ ਹੈ।
ਤੇਰਾ ਕੰਮ ਲਿਖਣ ਵਾਲਾ ਵੀ ਤੇ ਪੇਪਰ ਦਾ ਵੀ ਯਾਦ ਕਰਨਾ ਈ। ਸਾਰੇ ਕੰਮ ਕਰ ਲੈ ਆਪਣੇ ਜਿਹੜੇ ਰਹਿੰਦੇ ਆ। ਇੱਕ ਰੋਟੀ ਜੋਤੂ ਲਈ ਵੀ ਬਣਾ ਲੈਂਦੀ ਹਾਂ, ਨਹੀਂ ਤੇ ਉਹਨੇ ਕਹਿਣਾ, "ਮੰਮਾ, ਮੈਨੂੰ ਤੁਸੀਂ ਆਲੂ ਵਾਲੀ ਰੋਟੀ ਕਿਉਂ ਨਹੀਂ ਦਿੱਤੀ?" ਉਹ ਵੀ ਖਾ ਲੂਗੀ ਹੁਣ। ਫਿਰ ਕੜ੍ਹੀ ਦੇ ਨਾਲ ਜਾਂ ਤੇ ਫੁਲਕੇ ਬਣਨਗੇ ਤੇ ਜਾਂ ਚੌਲ ਬਣਨਗੇ। ਬਸ ਇਹੀ ਸਾਡੀ ਅੱਜ ਦੀ ਡਿਨਰ ਰੈਸਪੀ ਹੋਣੀ ਆ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਅਸੀਂ ਫੈਮਿਲੀ ਕੰਟੈਂਟ ਪੇਸ਼ ਕਰਾਂਗੇ ਵਧੀਆ ਕੁਝ, ਮਤਲਬ ਵਧੀਆ ਵੀਡੀਓ ਵੀ ਜਿੱਥੋਂ ਸਾਨੂੰ ਸਿੱਖਣ ਨੂੰ ਮਿਲੇ ਚੰਗਾ ਕੁਛ। ਚਲੋ ਆਹ ਤੇ ਸਾਡੀ ਹੁਣ ਡਿਨਰ ਵਲੌਗ ਹੋ ਗਿਆ, ਬ੍ਰੇਕਫਾਸਟ ਹੋ ਗਿਆ, ਜਿਵੇਂ ਮੈਂ ਸਬਜ਼ੀ ਸੁਬਜ਼ੀ ਜਿਹੜੀ ਆ ਵੀ ਬਣਾਉਂਦੀ ਆ, ਚਲੋ ਹੈ ਨਾ, ਸਾਰਿਆਂ ਨੂੰ ਬਣਾਉਣੀ ਤੇ ਆਉਂਦੀ ਆ, ਪਰ ਕਿਸੇ ਵੇਲੇ ਕੋਈ ਭੈਣ ਭਰਾ ਨਹੀਂ ਵੀ ਹੁੰਦਾ ਨਾ, ਨਵਾਂ ਨਵਾਂ ਹੀ ਕੰਮ ਸਿੱਖਦਾ ਤੇ ਸਮਝ ਲੱਗ ਜਾਂਦੀ ਹੈ ਚੀਜ਼। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲੈਣਾ ਫਿਰ? ਹਾਂ। ਕਿਹੜੇ ਮੈਡਮ ਦਾ?
ਮੰਮਾ, ਇੰਗਲਿਸ਼ ਵਾਲੇ ਮੈਡਮ।
ਅੱਛਾ, ਇੱਕ ਮਿੰਟ, ਮੈਂ ਤੁਹਾਨੂੰ ਦਿੰਦੀ। ਫਰਮਾਓ, ਪਹਿਲਾਂ ਤਾਂ ਕੜ੍ਹੀ ਨਹੀਂ ਸੀ ਪਸੰਦ ਤੇ ਹੁਣ ਕੀ ਗੱਲ ਹੈ, ਹੁਣ ਤੇ ਆਲੂ ਵਾਲੀ ਹੈ ਰੋਟੀ ਪਸੰਦ ਦੀ। ਖਾ ਲਈ ਕਿੰਨੀ ਪੁੱਤ ਤੂੰ? ਸਕੂਲੇ ਦੋ ਰੋਟੀਆਂ ਖਾਣੀਆਂ, ਇੱਕ ਖਾਧੀ। ਸਵੇਰੇ ਵੀ ਦੋ ਬੁਰਕੀਆਂ ਰੋਟੀ ਦੀਆਂ ਖਾ ਕੇ ਗਿਆ ਤੇ ਹੁਣ ਫੇਰ ਇੱਕ ਰੋਟੀ ਖਾਧੀ। ਹੁਣ ਮੈਂ ਕੜ੍ਹੀ ਦੇ ਨਾਲ ਚੌਲ ਬਣਾਉਣੇ ਆ, ਖਾਏਗਾ ਨਾ? ਪੱਕੀ ਗੱਲ ਹੈ ਨਾ? ਚੱਲ ਉੱਠ ਫਿਰ, ਚੱਲ ਆ ਜਾ ਬਾਹਰ ਪੜ੍ਹ, ਆ ਜਾ, ਆ ਜਾ, ਆ ਜਾ। ਇੱਧਰ ਹੋ ਰਹੀ ਆ ਪੜ੍ਹਾਈ ਬਾਹਰ, ਪਾਪਾ ਪੜ੍ਹਾ ਰਹੇ ਆ ਜੋਤ ਨੂੰ। ਤੇ ਇੱਧਰ ਮੈਂ ਧੋ ਰਹੀ ਹਾਂ ਕੱਪੜੇ ਬਾਥਰੂਮ 'ਚ। ਸਾਰਾ ਦਿਨ ਲਾਈਟ ਬੰਦ ਰਹੀ ਆ ਤੇ ਕੱਪੜੇ ਸਾਡੇ ਧੁੱਪੇ ਨਹੀਂ ਸੀ, ਤੇ ਹੁਣ ਮੈਂ ਲਾਈ ਹੈ ਮਸ਼ੀਨ। ਮੈਂ ਕਿਹਾ ਚਲੋ ਕੱਪੜੇ, ਇਹਨਾਂ ਦੀਆਂ ਵਰਦੀਆਂ ਵੀ ਧੁੱਪਣ ਵਾਲੀਆਂ ਬੱਚਿਆਂ ਦੀਆਂ ਜੀ। ਐਮ ਚੱਲ ਪੁੱਤ ਚੱਲ। ਤੇ ਪਹਿਲਾਂ ਆਪਾਂ ਪੀ ਲੈਂਦੇ ਹਾਂ ਚਾਹ, ਬਾਕੀ ਦੇ ਕੰਮ ਫਿਰ ਬਾਅਦ ਚ ਕਰਦੇ ਹਾਂ। ਕਰ ਲਿਆ ਯਾਰ? ਪਾਪਾ ਨੂੰ ਸੁਣਾ ਦੇ ਪੁੱਤ, ਮੈਂ ਤੇ ਕੱਪੜੇ ਧੋਣ ਲੱਗੀ, 9 ਵੱਜ ਗਏ, ਹਜੇ ਦਵਾਈ ਫੜਾਉਣ ਲੱਗੀ ਆ ਬਾਪੂ ਦੀ। ਉੱਥੇ ਪੜ੍ਹ ਰਿਹਾ ਐਮੂ ਤੇ ਪਾਪਾ ਪੜ੍ਹਾ ਰਹੇ। ਇੱਧਰ ਸੁਣਾ ਦੇ, ਅੰਦਰ ਹੀ ਸੁਣਾ ਦੇ ਪੁੱਤ ਤੂੰ ਵੀ। ਚੱਲ ਚੱਲ ਚੱਲ, ਕੰਮ ਨਿਬੇੜੋ ਕੰਮ, ਮੁੜ ਕੇ ਸੌਣ ਵਾਲੀ ਗੱਲ ਕਰੋ। ਜ਼ਿਆਦਾ ਹੀ ਕੰਮ ਖਰਾਬਾ ਹੁੰਦਾ ਤੁਹਾਡੇ ਪੇਪਰਾਂ ਦੇ ਚੱਕਰ 'ਚ ਤੇ।
ਅਸਲ ਵਿੱਚ ਤੇ ਹੈ ਨਾ, ਇੰਗਲਿਸ਼ ਜਿਹੜੀ ਆ।
ਹਾਂਜੀ।
ਘੱਟ ਬਣਦੇ ਆਪਣੇ ਕੋਲ।
ਬੰਨੂ ਲਿਆ ਪੁੱਤ, ਚੈੱਕ ਕਰਾ ਕੰਮ ਆਪਣਾ। ਅਗਲਾ ਪੰਜਵੇਂ ਲੈਸਨ ਦਾ ਕੁਐਸਚਨ ਆਨਸਰ ਲਿਖਣ ਵਾਲੀ EVS ਦੇ। ਪੰਜਾਬੀ ਦਾ ਵੀ ਕੰਮ ਕਰਨਾ, ਕੰਮ ਕੋਈ ਪੈਂਡਿੰਗ ਨਹੀਂ ਤੇਰਾ ਰਹਿਣਾ ਚਾਹੀਦਾ ਅੱਜ।
The writer writes about daily childhood is shown in the story.
ਰੋਟੀ। ਇਹ ਉਹ ਸਾਰੇ ਜਰਾਬਾਂ ਜਰੂਬਾਂ, ਬਾਕੀ ਦੇ ਮੈਂ ਕਰਤੇ ਕੱਪੜੇ ਪ੍ਰੈਸ ਕਰ।
ਮੈਂ ਚੱਲਣਾ ਹੈ।
ਮੈਂ
ਬੱਚਿਆਂ ਦੇ ਨੰਬਰ ਮੈਨੂੰ ਆਉਂਦੇ ਹੀ ਬੜੇ ਆ, ਕੋਈ ਮੈਂ ਵੇਖਣ ਡਿਆ ਸੀ 99.4 ਕੁੜੀ ਦੇ ਆ ਨੰਬਰ।
ਬੱਚੇ ਅੱਜ ਕੱਲ੍ਹ ਨਾ, ਬੱਚੇ ਮਾਪਿਆਂ ਨੂੰ ਇਹ ਹੁੰਦਾ ਵੀ ਇੱਕ ਨੰਬਰ ਸਾਡੇ ਬੱਚੇ ਦਾ ਘੱਟ ਨਾ ਆਵੇ।
ਪਰ ਫਿਰ ਵੀ ਉਹ ਬਹੁਤ ਨੰਬਰ ਆ CBSE ਦੇ ਹਿਸਾਬ ਨਾਲ, ਜਿਵੇਂ 10ਵੀਂ 12ਵੀਂ ਦਾ ਬੜਾ ਤਗੜਾ ਸਿਲੇਬਸ ਹੋ ਜਾਂਦਾ।
ਹਾਂਜੀ। ਚੀਟਿੰਗ ਵਗੈਰਾ ਤਾਂ ਨਾ ਕਰਾਉਂਦੇ ਹੋਣਗੇ?
ਚੀਟਿੰਗ ਦੇ ਇੰਨੇ ਨੰਬਰ ਨਹੀਂ ਬਣਦੇ ਕੋਈ ਵੀ। ਚੀਟਿੰਗ ਵਾਲਾ ਬੱਚਾ ਨਹੀਂ ਨੰਬਰ ਲੈ ਸਕਦਾ। ਚੀਟਿੰਗ ਵਾਲਾ ਬੱਚਾ ਤੇ ਫਿਰ ਗਲਤੀ ਕਰੂਗਾ, ਜਿਹਨੂੰ ਇੰਨਾ ਕਾਬਲ ਹੀ ਨਹੀਂ ਹੈਗਾ ਜਿਹੜਾ, ਉਹ ਸਹੀ ਥੋੜ੍ਹੀ ਲਿਖੂਗਾ।
ਹੂੰ। ਆਹੋ, ਇਹ ਤਾਂ ਹੈ ਹੀ ਆ। ਇਹ ਆ ਚਲੋ ਮਹਾਰਾਜ ਨਵੇਂ ਨਰੋਏ ਰੱਖੇ। ਬੱਚੇ ਵਿਚਾਰੇ ਵੀ ਆਪਣਾ ਜ਼ੋਰ ਲਾ ਲੈਂਦੇ ਸਾਰਾ ਪੜ੍ਹਨ ਨੂੰ।
ਆਹੋ, ਲੱਗਦਾ ਹੀ ਹੈ।
ਹਾਂਜੀ, ਹੁਣ ਆਪਣੀ ਸਮਝ ਦੇ ਹਿਸਾਬ ਨਾਲ ਆਪਾਂ ਨੂੰ ਹੁੰਦਾ ਵੀ ਲੈ ਇਹ ਕਿੰਨਾ ਕੁ ਕੰਮ ਆ, ਪਰ ਬੱਚੇ ਦੇ ਹਿਸਾਬ ਨਾਲ ਉਹਨੂੰ ਬਹੁਤ ਔਖਾ ਲੱਗਦਾ ਵਾ।
ਨਹੀਂ ਨਹੀਂ, ਔਖਾ ਹੋਇਆ, ਆਪਾਂ ਨੂੰ ਨਾਲ ਬੈਠੇ ਆਪਾਂ ਨੂੰ ਪਤਾ ਹੀ।
ਹਾਂਜੀ, ਆਪ ਹੀ ਯਾਦ ਕਰਨਾ ਹੋਵੇ ਕੁਝ, ਹੁਣ ਵੀ ਆਪਾਂ ਨੂੰ ਕੁਛ ਹੋਵੇ ਵੀ ਆਪਾਂ ਪੇਪਰ ਦੀ ਤਿਆਰੀ ਕਰਨੀ ਜਾਂ ਕੁਛ ਆ, ਤੇ ਉਹੀ ਚੀਜ਼ ਔਖੀ ਲੱਗਣੀ ਹੋ ਜਾਂਦੀ ਹੈ ਸ਼ੁਰੂ ਆਪਾਂ ਨੂੰ।
ਹੂੰ।
ਹਾਂਜੀ, ਕੀ ਜੇ? ਹੋ ਗਿਆ ਕੰਮ ਮੰਨੂ ਤੇਰਾ? ਕਿੰਨਵੇਂ ਲੈਸਨ ਦਾ ਲਿਖਣ ਡਿਆ ਵਾ?
Chapter number 5.
Chapter number 5 ਦਾ, ਤੇ ਇਹਦੇ ਨਿਊ ਵਰਡ ਵੀ ਕਰ ਤੇ ਹਾਂ, ਫਿਰ ਕੁਐਸਚਨ ਆਨਸਰ ਮੈਂ ਤੈਨੂੰ ਦੱਸਦੀ ਆ ਤੇ ਉਹ ਕਰੀ ਜਾ।
ਹਾਂ, ਉਹ ਨਹੀਂ ਕਰਨਾ।
ਟਾਈਮ 10 ਵੱਜ ਚੱਲੇ ਆ ਪੁੱਤ, ਅਜੇ ਰੋਟੀ ਖਾਣੀ ਆ ਆਪਾਂ। ਸਾਰਾ ਦਿਨ ਹੀ ਲਾਈਟ ਨਹੀਂ ਆਈ, ਬੜਾ ਹੀ ਮੂਡ ਆਫ ਹੋਇਆ। ਸਾਰੇ ਜਿੰਨੇ ਕੰਮ ਸੋਚੇ ਸੀ ਤੇ ਸਾਰਿਆਂ ਦੀ ਤਬੀਅਤ ਖਰਾਬ ਹੋ ਗਈ, ਕਿਉਂਕਿ ਕੋਈ ਵੀ ਕੰਮ ਜਿਹੜਾ ਸੀ ਨਹੀਂ ਹੋ ਪਾਇਆ, ਜਿਹੜੇ ਜਿਹੜੇ ਬਿਜਲੀ ਨਾਲ ਹੋਣ ਵਾਲੇ ਸੀ। ਸਭ ਤੋਂ ਪਹਿਲਾਂ ਆਪਾਂ ਦਹੀਂ ਰੱਖ ਦਿੰਦੇ ਹਾਂ, ਸਵੇਰ ਤਾਈਂ ਬਣ ਜੇ। ਦੁੱਧ ਨੂੰ ਆਪਾਂ ਨਿੱਘਾ ਜਿਹਾ ਕਰਨਾ, ਜਿਹੜਾ ਇੱਦਾਂ ਕਰਕੇ ਉਂਗਲ ਵਿੱਚ ਪੈ ਜੇ, ਤੇ ਫਿਰ ਇੱਕ ਚਮਚੇ ਨੂੰ ਆਪਾਂ ਖੱਟਾ ਲਾ ਦਾਂਗੇ, ਇਹਨੂੰ ਰੱਖ ਦਾਂਗੇ, ਸਵੇਰ ਤਾਈਂ ਜੰਮ ਜਾਣਾ ਆਪਣਾ ਦਹੀਂ ਖਾਣ ਵਾਲਾ ਤਿਆਰ ਹੋ ਜਾਊਗਾ।
ਮਾੜਾ ਜਿਹਾ ਨਿੱਘਾ ਕਰ ਲੈਂਦੇ ਇੱਕ ਵਾਰੀ ਬਸ। ਹੁਣ ਲੱਗੀ ਬਣਨ ਰੋਟੀ, ਤੇ ਰੋਟੀ ਤੋਂ ਪਹਿਲਾਂ ਮੈਂ ਵਿਖਾ ਦਾਂ ਵੀ ਟਾਈਮ ਹੋ ਗਿਆ ਵਾ 10:15, ਠੀਕ ਹੈ, ਰਾਤ ਦੇ। ਤੇ ਐਮ ਤੇ ਜੋਤ ਡਏ ਆ ਪੜ੍ਹਨ, ਤੇ ਇਹ ਆਪਣਾ 10:15, ਜੇ ਹੁਣ ਬੱਚਾ ਮਿਹਨਤ ਕਰੂਗਾ ਤੇ ਫੇਰ ਹੀ ਕੁਛ ਮਿਲਣਾ ਨਾ, ਹਨਾ ਐਮੂ? ਸਹੀ ਗੱਲ ਹੈ ਨਾ? ਮੈਂ ਐਮੂ ਵੀ ਮਿਹਨਤ ਕਰਦਾ ਵਾ, ਉਹ ਵੱਖਰੀ ਗੱਲ ਹੈ ਵੀ ਥੋੜ੍ਹੀ ਜਿਹੀ ਕੁੱਟ ਖਾ ਲੈਂਦਾ ਕਿਸੇ ਵੇਲੇ। ਤੇ ਆਹ ਵੇਖੋ, ਬਲਬਾਂ ਨਾਲ ਚੜ੍ਹਿਆ ਪਿਆ ਦਿਨ। ਤੇ ਅਸੀਂ ਬੱਚਿਆਂ ਨੂੰ ਇਹ ਕਹਿੰਦੇ ਵੀ ਜੇ ਇੰਨੀਆਂ ਸੁੱਖ ਸਹੂਲਤਾਂ ਦੇ ਬਾਵਜੂਦ ਵੀ ਤੁਸੀਂ ਪੜ੍ਹਾਈ ਨਹੀਂ ਨਾ ਕਰਨੀ, ਤੇ ਫਿਰ ਡੰਡਾ ਸਾਡਾ ਤੇ ਲੱਕ ਤੁਹਾਡਾ, ਹਨਾ ਮੰਨੋ? ਸਹੀ ਗੱਲ ਹੈ ਨਾ? ਫਿਰ ਤੇ ਇੱਦਾਂ ਹੀ ਹੋਣੀ ਚਾਹੀਦੀ ਆ। ਇਹ ਅਰਦਾਸ ਹੈ ਵੀ ਵਾਹਿਗੁਰੂ ਨਾ ਸਾਰਿਆਂ ਨੂੰ ਪਰਿਵਾਰ ਸੋਹਣਾ, ਘਰ ਬਾਰ ਸਾਰਾ ਕੁਝ ਵਾਹਿਗੁਰੂ ਜੋ ਸੁੱਖ ਸਹੂਲਤਾਂ ਜ਼ਿੰਦਗੀ ਦੀਆਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇਵੇ।
ਇਹ ਤਾਂ ਨੂੰ ਕਰ ਉੱਪਰ ਵੱਡੀ ਲਾਈਟ
ਆਹ ਅਸੀਂ ਲਗਾਈ ਆ ਉਹ ਵਾਲੀ ਜਿਹੜੀ ਹੈ ਨਾ ਲਾਈਟ, ਤਾਂ ਕਿ ਬਾਹਰ ਵੀ ਜਿਹੜਾ ਇਹਦਾ ਚਾਨਣ ਰਵੇ, ਬਾਹਰ ਵੀ ਆਉਣਾ ਜਾਣਾ ਜਿਹੜਾ ਵਾ ਬੂਹਿਓਂ ਬਾਹਰ ਪੈਲੀਆਂ 'ਚ ਬੰਦਾ ਆਉਂਦਾ ਜਾਂਦਾ ਦਿਖੇ ਰਾਤ ਬਰਾਤੇ, ਕੋਈ ਚੋਰ ਚਕਾਰਾ ਸੋ ਅੱਜ ਕੱਲ੍ਹ ਮਾਹੌਲ ਜਿੱਦਾਂ ਦੇ ਖਰਾਬ ਚੱਲਦੇ ਆ। ਤੇ ਐਮ ਜੋਤ ਚਲੋ ਕੰਮ ਨਿਬੇੜੋ ਪੁੱਤ, ਰੋਟੀ ਰਾਟੀ ਖਾਈਏ ਆਪਾਂ। ਤੇ ਬਾਹਰ ਮੈਂ ਵਿਖਾਉਂਦੀ ਇਸ ਲਾਈਟ ਦਾ, ਜਿਹੜੀ ਉਹ ਵੱਡੀ ਲਾਈਟ ਲਵਾਈ ਨਾ, ਉਹਦਾ ਚਾਨਣ ਕਿੱਥੋਂ ਕੁ ਤੱਕ ਜਾਂਦਾ ਵਾ। ਗੇਟ ਖੋਲ੍ਹ ਕੇ ਬਾਹਰ ਲੱਕੀ ਨਾ ਹੋਵੇ, ਨਹੀਂ ਤੇ ਉਹਨੇ ਤੇ ਹੈਗਾ ਵਾ।
ਲੱਗੀ ਹੈਗਾ।
ਓਏ ਓਏ ਖਲੋ ਜਾ, ਮੈਂ ਕੱਢਦੀ ਜਗਦੇਵ।
ਹਾਈ ਓਏ ਤੇਰੇ ਨਾ ਦੰਦੀ। ਚਲੋ ਜਾ, ਚਲੋ ਜਾ।
ਇਹਨੇ ਲੱਕੀ ਨੇ ਬੜਾ ਸਤਾਇਆ ਜੇ, ਉਹ ਵੇਖੋ ਇੰਨਾ ਕੁ ਚਾਨਣ ਜਾਂਦਾ।
ਚੱਲ ਓਏ, ਇੱਧਰ ਨੂੰ ਆ ਜਾ ਮਾੜਾ।
ਇਸ ਤੋਂ ਪਹਿਲਾਂ ਕਿ ਲੱਕੀ ਮੇਰੇ ਦੰਦੀ ਵੱਢ ਦੇ, ਇਹਨੂੰ ਬਾਹਰ ਕੱਢ ਦੋ। ਇਹ ਹਾਲ ਹੁੰਦੀ ਹੈ ਜਦੋਂ ਬੰਦਾ ਆਖੇ ਨਹੀਂ ਲੱਗਦਾ। ਇਹਨੂੰ ਅਸੀਂ ਬੜੀਆਂ ਰੀਝਾਂ ਨਾਲ ਪਾਲਿਆ ਤੇ ਇਹ ਜਾਂਦਾ ਪੂਰਾ ਪਿੰਡ ਘੁੰਮਣ ਸੈਰ ਕਰਨ ਵੀ ਜਿਵੇਂ ਮੈਂ ਸਾਰੇ ਪਿੰਡ ਦਾ ਚੌਕੀਦਾਰ ਲੱਗਾ ਹੁੰਦਾ ਵਾਂ। ਤੇ ਇਸ ਕਰਕੇ ਇਹ ਹੁਣ ਰਿਹਾ ਨਹੀਂ ਕਾਬੂ 'ਚ ਤੇ ਇਹਨੂੰ ਅਸੀਂ ਕੱਢਤਾ ਬਾਹਰ। ਹਨਾ ਮੰਨੋ, ਠੀਕ ਗੱਲ ਹੈ ਨਾ? ਤੇ ਚਲੋ ਹੁਣ ਆਪਾਂ ਬਣਾ ਲਈਏ ਫੁਲਕਾ, ਕਿਉਂਕਿ ਟਾਈਮ ਤੇ ਅੱਗੇ ਬਹੁਤ ਹੋ ਗਿਆ ਤੇ ਸਵੇਰੇ 4:30 ਦਾ ਫਿਰ ਅਲਾਰਮ ਹੈ ਉੱਠਣ ਦਾ। ਲਾ ਲਓ ਲਾ ਲਓ ਫੁਲਕੇ ਚਾਰ ਜੇ ਖਾਣੇ ਆ। ਫੁਲਕਾ ਤੁਸੀਂ ਚੋਪੜਨਾ ਜੇ ਕਿ ਸੁੱਕਾ ਰੱਖਣਾ ਜੀ?
ਨਹੀਂ, ਮੇਰਾ ਨਾਮ ਹੀ
ਮੱਖਣੀ ਹੈਗੀ ਜੇ ਨਾਲ।
ਮਗਰ ਮੋਟਰ ਦੇ ਨਾ। ਨਹੀਂ ਮੈਂ ਵੇਖਦਾ ਵੇਖਦਾ ਕੰਪਲੀਟ ਕਰ ਲਾ, ਕੰਮ ਕਰ ਲਾ। ਉਹਦਾ ਪੈਨਸਲ ਤੇਰੇ ਹੱਥ ਵਿੱਚ ਮੂਵ ਹੋਣੀ ਚਾਹੀਦੀ ਆ। ਆਪਾਂ ਅੰਦਰ ਘੁੰਮੂਗੀ ਤੇ ਫੇਰ ਲਾਈਟ ਨਹੀਂ। ਆ ਇੱਥੇ ਵੀ ਲਾਈਟ ਚੱਲਦੀ, ਇੱਥੇ ਇਹ ਵੀ ਚਾਰਜ ਨਾਲ ਹੁੰਦੀ ਹੈ।
ਹਾਂਜੀ, ਇੱਧਰ ਦੋ ਲਾਈਟਾਂ ਨਾ। ਆ ਨਾ ਆਪਣਾ ਰਸੋਈ ਦਾ ਬਲਬ ਥੋੜਾ ਅੱਜ ਹੋ ਗਿਆ ਖਰਾਬਾ ਜਿਹਾ ਕੰਮ।
ਜਿਹੜਾ ਇੱਧਰ ਲਿਆ ਵੱਡਾ?
ਵੱਡਾ ਬਲਬ।
ਉਹ ਇਹਦਾ ਡੇਟ ਚੈੱਕ ਕਰਨੀ ਆਪਾਂ।
ਇਹ ਇੱਕ ਵਾਰੀ ਪਹਿਲਾਂ ਜਗਿਆ ਨਹੀਂ, ਫਿਰ ਮੈਂ ਜਗਾ ਕੇ ਵੇਖਿਆ ਤੇ ਉਹ ਨਾ ਇੱਥੋਂ ਥੋੜਾ ਕੀਤਾ ਸਪਾਰਕ ਜਿਹਾ ਇੱਥੋਂ ਲਾਈਟ ਨੇ।
ਕੋਈ ਚੈੱਕ ਕਰ ਲਾਂਗੇ ਆਪਾਂ। ਹਾਂ, ਡੇਟ ਚੈੱਕ ਕਰ।
ਫੜਾ ਦਾਂ ਤੁਹਾਨੂੰ ਫੁਲਕਾ ਫਿਰ ਮੈਂ?
ਇਹ ਜੋੜੀ ਕਰ ਲਾ ਫਿਰ, ਜਦੋਂ ਕਰ ਲਿਆ ਤੇ।
ਹਾਂਜੀ, ਆ ਮੈਂ ਮੱਖਣੀ ਤਾਂ ਨਾਲ ਹੀ ਦੇ ਦਿੰਦੀ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਜੀ ਕਰੂ ਰੱਖ ਲਿਓ।
ਐਵੇਂ ਜ਼ਿਆਦਾ ਧੋਤੇ ਨਹੀਂ, ਉਹਦਾ ਹੱਥ ਨੂੰ ਬਹੁਤ ਕੱਪਣਾ ਨਹੀਂ ਤੇ ਕੋਸ਼ਿਸ਼ ਕਰਨੀ ਹੈ ਕਿ ਪੈਨਸਲ ਦਾ ਹੱਥ ਤੁਹਾਡੇ ਹੱਥ ਨੂੰ ਘੁੰਮੇ ਨਾ ਹੋਵੇ ਗੋਲ ਗੋਲ ਹੈ। ਕਿੰਨੇ ਕਰਨੇ ਆ? ਕਿੰਨੇ ਕਰਨੇ ਆ?
ਇਹ ਆ ਜੀ ਸਾਡਾ ਅੱਜ ਦਾ ਡਿਨਰ ਵਲੌਗ। ਤੇ ਜੇ ਹੋਰ ਸਾਰਿਆਂ ਦੀ ਰੋਟੀ ਪਾਣੀ ਵਿਖਾਇਆ ਫਿਰ ਤੇ ਬਹੁਤ ਜ਼ਿਆਦਾ ਲੰਬਾ ਹੋ ਜਾਣਾ, ਕਿਉਂਕਿ ਤੁਸੀਂ ਵੀ ਤੇ ਵਲੌਗ ਵੇਖਣਾ, ਇੰਨਾ ਟਾਈਮ ਤੇ ਹੁੰਦਾ ਨਹੀਂ ਹੈ। ਹੋਰ ਵੀ ਆਪਾਂ ਵੀਡੀਓ YouTube ਤੇ ਵੇਖਣੀਆਂ ਹੁੰਦੀਆਂ। ਤੇ ਫਿਰ ਅੱਜ ਲਈ ਗੁੱਡ ਨਾਈਟ, ਰੱਬ ਰਾਖਾ, ਮਿਲਦੇ ਆ ਨੈਕਸਟ ਵਲੌਗ ਵਿੱਚ। ਵਾਹਿਗੁਰੂ ਸਭ ਦਾ ਭਲਾ ਕਰੇ ਜੀ।